ਸ਼ਹੀਦ ਊਧਮ ਸਿੰਘ ਦੀ ਧਰਤੀ ਹਲਕਾ ਸੁਨਾਮ ਵਿਖੇ ਵਿਕਾਸ ਕਾਰਜ ਜੰਗੀ ਪੱਧਰ ਉੱਤੇ ਜਾਰੀ ਨੇ। ਇਸ ਹਲਕੇ ਨੂੰ ਵਿਕਾਸ ਪੱਖੋਂ ਨਮੂਨੇ ਦਾ ਹਲਕਾ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ, ਜਿਸ ਸਦਕਾ ਅੱਜ ਇਹ ਹਲਕਾ ਵਿਕਾਸ ਦਾ ਪ੍ਰਤੀਕ ਬਣ ਗਿਆ। ਇਹ ਵਿਚਾਰਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਪਿੰਡ ਨਮੋਲ ਅਤੇ ਉਬਾਵਾਲ ਵਿਖੇ ਵਿਕਾਸ ਕਾਰਜਾਂ ਦੇ ਲਈ ਪੰਚਾਇਤਾਂ ਨੂੰ ਚੈੱਕ ਸੌਂਪਣ ਵੇਲੇ ਕੀਤਾ। ਇਹਨਾਂ ਪਿੰਡਾਂ ਦੇ ਵਿੱਚ ਰੱਖੇ ਸਾਦੇ ਪਰ ਪ੍ਰਭਾਵਸ਼ਾਲੀ ਸਮਾਗਮਾਂ ਨੂੰ ਸੰਬੋਧਨ ਕਰਦਿਆਂ ਅਮਨ ਅਰੋੜਾ ਨੇ ਕਿਹਾ ਹੈ ਕਿ ਲੋਕਾਂ ਨੇ ਪਿਛਲੇ ਸੱਤਰ ਤੋਂ ਪਚੱਤਰ ਸਾਲ ਦੇ ਰਿਕਾਰਡ ਤੋੜ ਕੇ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਹੁਣ ਸਰਕਾਰ ਜਿਸ ਪੱਧਰ ਦੇ ਉੱਤੇ ਵਿਕਾਸ ਕਾਰਜ ਕਰਵਾ ਰਹੀ ਹੈ, ਉਸ ਨਾਲ ਵੀ ਪਿਛਲੇ ਸੱਤਰ ਤੋਂ ਪਚੱਤਰ ਸਾਲ ਦੇ ਰਿਕਾਰਡ ਟੁੱਟ ਰਹੇ ਨੇ। Varun Bansal, K R T News Network.
Gurjeet Kaur ਹੈ ਜੀ।
ਕਿਹੜਾ ਪਿੰਡ ਹੈ?
ਨਮੋਲ।
ਅੱਜ ਅਮਨ ਅਰੋੜਾ ਜੀ ਆਏ ਸੀਗੇ, ਕੀ ਕਹਿ ਕੇ ਗਏ ਨੇ ਉਹ?
ਉਹ ਕਹਿੰਦੇ ਕੰਮ ਕੋਈ ਨਾ ਤੁਹਾਡੇ ਕਰਾਂਗੇ। ਕੰਮ ਸਾਡਾ ਬਣ ਨਹੀਂ ਰਿਹਾ, ਤਕੜੇ ਕੰਮ ਕਰਾਈ ਜਾਂਦੇ ਨੇ ਆਪਦਾ। ਸਾਡਾ ਕੋਈ ਗਰੀਬਾਂ ਦਾ ਕੰਮ ਨਹੀਂ।
ਕੀ ਕੰਮ ਹੈ ਤੁਹਾਡਾ ਜੀ?
ਸਾਡਾ ਜ਼ਿਮੀਂਦਾਰਾਂ ਦਾ ਦਸ ਦਸ ਲੱਖ ਮਾਫ ਨੇ, ਸਾਡਾ ਪੱਚੀ ਹਜ਼ਾਰ ਤੋਂ ਅੱਧ ਰਹਿ ਗਿਆ, ਅੱਧ ਵੀ ਨਹੀਂ ਮਾਫ।
ਕਾਹਦਾ ਕਾਹਦਾ ਪੱਚੀ ਹਜ਼ਾਰ ਦੀ?
ਅਸੀਂ ਪੱਚੀ ਹਜ਼ਾਰ ਲੋਨ ਲਿਆ ਤੀ ਮੈਸਾਂ ਤੇ।
ਅੱਛਾ।
ਬਹੁਤ ਸਾਲ ਹੋ ਗਏ, ਅੱਧੇ ਅੱਧੇ ਭਰਤੇ, ਅੱਧੇ ਅੱਧੇ ਮਾਫ ਨਹੀਂ ਕਰੇ, ਦੁੱਗਣਾ ਲਾ ਕੇ ਪੰਜਾਹ ਹਜ਼ਾਰ ਕਰਤਾ। ਮੇਰੇ ਵਰਗਾ ਗਰੀਬ ਕਿੱਥੋਂ ਭਰੂ ਪੰਜਾਹ ਹਜ਼ਾਰ?
ਵਿਆਜ ਲਾ ਕੇ ਦੁੱਗਣਾ?
ਵਿਆਜ ਲਾਉਂਦੇ ਨੇ।
ਹੁਣ ਕੀ ਕਹਿ ਗਏ ਨੇ ਤੁਹਾਨੂੰ?
ਹੁਣ ਕਹਿੰਦੇ ਇਹ ਮਾਫ ਨਹੀਂ ਹੁੰਦੇ।
ਅੱਛਾ।
ਅੱਛਾ, ਦੂਜੀ ਗੱਲ ਇਹ ਆ, ਲੋਕ ਤਕੜੇ ਥਾਂ ਦੱਬੀ ਜਾਂਦੇ ਨੇ, ਪੰਚਾਇਤੀ ਗਰੀਬਾਂ ਨੂੰ ਗਿੱਠ ਵੀ ਨਹੀਂ ਦਿੰਦੇ। ਥਾਂ ਥਾਂ ਕਲੋਨੀਆਂ ਮਿਲ ਗਈਆਂ, ਸਾਨੂੰ ਕਿਸੇ ਨੂੰ ਕਲੋਨੀ ਨਹੀਂ ਮਿਲਦੀ, ਸਾਨੂੰ ਕਿਸੇ ਨੂੰ ਕਿੱਥੇ ਥਾਂ ਨਹੀਂ ਮਿਲਦਾ। ਜਾ ਕੇ ਦੇਖੋ, ਗੰਦ ਤੇ ਬਹਿ ਕੇ ਰੋਟੀ ਖਾ ਰਹੇ। ਇੱਕ ਗਿੱਠ ਥਾਂ ਹੈ, ਉੱਥੇ ਮਾਲ ਪਸ਼ੂ ਹੈ, ਉੱਥੇ ਅਸੀਂ ਰੋਟੀ ਪਕਾਉਂਦੇ, ਉੱਥੇ ਹੀ ਖਾਂਦੇ ਹਾਂ।
ਕੀ ਨਾਮ ਹੈ ਆਪਣਾ?
ਕਰਮ ਸਿੰਘ।
ਕਰਮ ਸਿੰਘ ਜੀ, ਅੱਜ ਅਮਨ ਅਰੋੜਾ ਜੀ ਆਏ ਸੀਗੇ, ਗ੍ਰਾਂਟ ਦੇ ਕੇ ਗਏ ਨੇ, ਕੀ ਕਹਿਣਾ ਚਾਹੋ ਉਹਨਾਂ ਬਾਰੇ?
ਉਹਨਾਂ ਬਾਰੇ ਵੀ ਹੁਣ ਸਾਡਾ ਜਿਹੜਾ ਮਸਲਾ ਕੋਈ ਗਰੀਬਾਂ ਦਾ, ਉਹਨਾਂ ਦਾ ਗਰੀਬਾਂ ਦਾ ਤਾਂ ਕੋਈ ਮਸਲਾ ਹੱਲ ਹੁੰਦਾ ਨਹੀਂ। ਹੁਣ ਉੱਥੇ ਇਹ ਪੰਚਾਇਤ ਘਰ ਬਣਾ ਰਹੇ ਨੇ, ਗਰੀਬ ਕਿੱਥੇ ਜਾਣਗੇ? ਜਿਹੜਾ ਥਾਂ ਸੀ ਗਰੀਬਾਂ ਨੂੰ, ਉਹਦਾ ਇਹ ਰੋਕੀ ਜਾਂਦੇ ਨੇ ਗਰੀਬਾਂ ਦਾ।
ਜਿਹਦਾ ਉਹ ਉਹ ਕਰਕੇ ਗਏ ਨੇ, ਜਿਹਨੂੰ ਗ੍ਰਾਂਟ ਦੇ ਗਏ ਨੇ?
ਇਹਦਾ ਇੱਧਰਲੇ ਪਾਸੇ ਹੈ ਜੀ।
ਹਾਂਜੀ।
ਸਾਡਾ ਮਿਰਜ਼ਾ ਪੱਤੀ ਨਮੋਲ ਹੈ।
ਅੱਛਾ।
ਹਾਂਜੀ।
ਤੇ ਕਹਿੰਦੇ ਅਸੀਂ ਬੜਾ ਵਿਕਾਸ ਕਰ ਰਹੇ ਹਾਂ, ਗਰੀਬਾਂ ਦੀ ਗੱਲ ਸੁਣਦੇ ਹਾਂ।
ਕੋਈ ਵਿਕਾਸ ਨਹੀਂ ਜੀ, ਗਰੀਬਾਂ ਦਾ ਕੋਈ ਵਿਕਾਸ ਨਹੀਂ ਹੈਗਾ ਜੀ।
ਕੋਈ ਨਹੀਂ ਸੁਣਦਾ ਸਾਡੀ।
ਕੋਈ ਨਹੀਂ ਸੁਣਦਾ, ਗਰੀਬਾਂ ਦੀ ਤਾਂ ਸੁਣਦੇ ਹੀ ਨਹੀਂ ਜੀ ਕੋਈ।
ਦੇਖੋ, ਪਿਛਲੇ ਸਵਾ ਤਿੰਨ ਸਾਲ ਤੋਂ ਜਦੋਂ ਦੀ ਲੋਕਾਂ ਨੇ ਡਿਊਟੀ ਲਾਈ ਹੈ, ਪੂਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਧਰ ਦੇ ਉੱਪਰ, ਜੰਗੀ ਪੱਧਰ ਤੇ ਵਿਕਾਸ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ। ਸੁਨਾਮ ਹਲਕਾ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਹੈ ਔਰ ਇੱਥੋਂ ਦੇ ਵਿਕਾਸ ਕਾਰਜ ਨੇ ਜਿਹੜੇ ਉਹ ਵੀ ਵੱਡੇ ਲੈਵਲ ਤੇ ਚੱਲ ਰਹੇ ਨੇ। ਹੁਣ ਅੱਜ ਔਰ ਕੱਲ੍ਹ ਦੇ ਵਿੱਚ ਤਿੰਨ ਕਰੋੜ ਸੰਤਾਲੀ ਲੱਖ ਰੁਪਏ ਦੇ ਜਿਹੜੇ ਪਿੰਡਾਂ ਦੇ ਵਿਕਾਸ ਕਾਰਜ ਨੇ, ਚਾਹੇ ਉਹ ਕੋਈ ਧਰਮਸ਼ਾਲਾ ਦਾ ਕੰਮ ਹੋਣ ਵਾਲਾ ਹੈ, ਚਾਹੇ ਟੋਭੇ ਦੇ ਵਿੱਚੋਂ ਪਾਣੀ ਦੀ ਨਿਕਾਸੀ ਵਾਲਾ ਕੰਮ ਹੈ, ਚਾਹੇ ਕੋਈ ਡਿਸਪੈਂਸਰੀ ਵਾਲਾ ਕੰਮ ਹੈ, ਇਹ ਸਾਰੇ ਕੰਮ ਜਿਹੜੇ ਮੁੱਢਲੇ ਕੰਮ ਨੇ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੀ ਜ਼ਰੂਰਤ ਸੀਗੀ, ਉਹਦੇ ਲਈ ਅੱਜ ਤਿੰਨ ਕਰੋੜ ਸੰਤਾਲੀ ਲੱਖ ਰੁਪਏ ਦੇ ਚੈੱਕ ਡਿਸਟ੍ਰੀਬਿਊਸ਼ਨ ਦੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਹੈ। ਮੈਂ ਸਮਝਦਾ ਕਿ ਇਹਦੇ ਨਾਲ ਬੁਨਿਆਦੀ ਜ਼ਰੂਰਤਾਂ ਜੋ ਸੀਗੀਆਂ ਇਹਨਾਂ ਪਿੰਡਾਂ ਦੀਆਂ, ਉਹਨੂੰ ਕਾਫੀ ਹੌਲ ਹੁੰਗਾਰਾ ਜਿਹੜਾ ਸਾਰਾ ਉਹ ਮਿਲੇਗਾ।
ਜਿਸ ਤਰ੍ਹਾਂ ਹੀ ਲੁਧਿਆਣੇ ਤੁਸੀਂ ਕਾਫੀ ਮਿਹਨਤ ਕੀਤੀ ਹੈ, ਕਿਸ ਤਰ੍ਹਾਂ ਦੇ ਪਰਿਣਾਮ ਤੁਹਾਨੂੰ ਆਉਣ ਦੀ ਉਮੀਦ ਲੱਗਦੀ ਹੈ?
ਚੰਗੇ, ਵਧੀਆ, ਵੱਡੇ ਮਾਰਜਨ ਦੇ ਉੱਪਰ ਉਮੀਦ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਉਹ ਜਿੱਤਣਗੇ।
ਔਰ ਪਾਣੀਆਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਬਿਆਨਬਾਜ਼ੀ ਹੋ ਰਹੀ ਹੈ, ਸਿਆਸੀਕਰਨ ਹੋ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਇਹ ਜਿਹੜਾ ਇੱਕ ਨਵੇਂ ਵਿਵਾਦ ਹੈ ਜਿਹੜਾ ਉਹ ਖੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੇ ਐਂਡ ਕੇ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਵੱਲੋਂ, ਜਿਹਦੇ ਮੈਂ ਸਮਝਦਾ ਕਿ ਇਹ ਬੜਾ ਪ੍ਰੀ ਮੈਚੁਰ ਕੋਈ ਵੀ ਇਹੋ ਜਿਹਾ ਬਿਆਨ ਦੇਣਾ ਜਿਹਦੇ ਨਾਲ ਕੰਟਰੋਵਰਸੀ ਕ੍ਰੀਏਟ ਹੋਵੇ, ਉਹ ਵਾਜਬ ਜਾਇਜ਼ ਗੱਲ ਨਹੀਂ ਹੈ। ਹੁਣ ਜੇ ਪਾਕਿਸਤਾਨ ਦਾ ਪਾਣੀ ਰੋਕ ਕੇ ਉਹ ਕਹਿਣਗੇ ਵੀ ਸਾਰਾ ਜੰਮੂ ਐਂਡ ਕਸ਼ਮੀਰ 'ਚ ਕੰਜ਼ਿਊਮ ਕਰਾਂਗੇ, ਤਾਂ ਕੋਈ ਲੌਜਿਕ ਨਹੀਂ ਹੈ। ਉਹ ਤਾਂ ਦੇਸ਼ ਦਾ ਪਾਣੀ ਹੈ, ਉਹਦੇ ਲਈ ਮੈਂ ਸਮਝਦਾ ਕਿ ਜੇ ਜੇ ਕਿਸੇ ਸਟੇਟ ਗਵਰਨਮੈਂਟ ਨਾਲ ਵੀ ਕੋਈ ਡਿਸਕਸ਼ਨ ਨਹੀਂ ਹੋਈ, ਸੈਂਟਰਲ ਗਵਰਨਮੈਂਟ ਨੇ ਵੀ ਹਜੇ ਉਹਦੇ ਬਾਰੇ ਕੋਈ ਮੈਨੂੰ ਲੱਗਦਾ ਹੈ ਕੋਈ ਡਿਸਕਸ਼ਨ ਨਹੀਂ ਕੀਤੀ ਹੈਗੀ। ਇਹੋ ਜਿਹਾ ਇੰਨੀ ਪ੍ਰੀ ਮੈਚੁਰ ਸਟੇਜ ਤੇ ਇਹੋ ਜਿਹੀ ਬਿਆਨਬਾਜ਼ੀ ਕਰਨੀ, ਉਹ ਮੈਂ ਸਮਝਦਾ ਕਿ ਵਾਜਬ ਨਹੀਂ ਹੈ।
Range of professional courses with one hundred percent placement assistance. We are Sri Sai Group of Institutes.